ਕਿ ਮਰੀ ਆਪਣਾ ਸੰਜੀਤ ਕੀ ਗੱਲ ਹੈ ਜਿਹੜੇ ਚਕਰੰਦ ਕਰਨ ਕੀ ਟੱਡਾ ਹਾਂਜੀ ਮੈਂ ਨਾ ਇਹਨਾਂ ਦੇ ਲਾਟਰੀ ਸਟਾਲ ਤੇ ਗਿਆ ਰਹਨ ਜੀਤ ਤੇ ਮਾਜੰਦੇ ਇਹਨਾਂ ਮੇਰਾ ਨਾ ਉੱਥੇ ਨੰਬਰ ਆਇਆ ਇਹਨਾਂ ਨੇ ਮੈਨੂੰ ਪਹਿਲੇ ਨਹੀਂ ਦਿੱਤੇ ਬਲੇ ਉੱਥੇ ਮੈਂ ਨਾ ਤਾਂ ਕੰਮ ਕੀ ਕੀਤੀ ਬਾਅਦ ਚੋਂ ਮੈਂ ਅਲੀਆ ਰੋਡ ਤੇ ਚੱਲ ਗਿਆ ਤੇ ਉੱਥੇ ਮੈਨੂੰ 20 25 ਜਿਹੜਾ ਪਾਗੇ ਉੱਥੇ ਜਾ ਕੇ ਇਹਨਾਂ ਨੇ ਮੇਰੇ ਸਿਰ ਤੇ ਮਾਰੀ ਧੱਕ ਲੱਤ ਤੇ ਮਾਰਿਆ ਦਾਤਰ ਹਾਂਜੀ ਫਿਰ ਭਾਜੀ ਆਪਾਂ ਇੱਥੇ ਸਿਗਨਲ ਹਸਪੀਟਲ ਮੈਨੂੰ ਮੇਰੇ ਭਾਜੀ ਐਡਮਿਟ ਕਰਾਉਣ ਆਏ ਸਿਵਲ ਹਸਪਤਲ ਇਹਨਾਂ ਨੇ ਫਿਰ ਕੀ ਨਹੀਂ ਮੇਰੇ ਦੂਜੇ ਭਾਜੀ ਦੇ ਵੀ ਛੱਡ ਲਈ ਡਾਕਟਰ ਮਾਰੇ ਇੱਥੇ ਸਿਵਲ ਹਸਪਤਲ ਸੀਸੀਟੀਵੀ ਕੈਮਰੇ ਵਿੱਚ ਜਿੰਨਾ ਦੀ ਵੀਡੀਓ ਵੀ ਬਣੀ ਹੋਈ ਹੈ ਸੀਸੀਟੀਵੀ ਕੀ ਸਿਵਲ ਹਸਪਤਲ ਤੇ ਪੁਲਿਸ ਆਈ ਉਹਨਾਂ ਨੇ ਆ ਕੇ ਰੋਕਿਆ ਇਹਨਾਂ ਨੂੰ ਇਹਨਾਂ ਨੇ ਇੱਥੇ ਵੀ ਆ ਕੇ ਸਾਡੇ ਤੇ ਹਮਲਾ ਕੀਤਾ ਹੈ ਅੱਜ ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੁਸੀਂ ਪ੍ਰਸ਼ਾਸਨ ਤੁਸੀਂ ਇਹ ਹੀ ਬੰਦ ਕਰ ਦੇਣਾ ਇਹਨਾਂ ਦੇ ਪਰਚਾ ਹੋਣਾ ਜਿਹੜਾ ਕਾਨੂੰਨੀ ਕਾਰਵਾਈ ਜ਼ਰੂਰ ਹੋਣੀ ਚਾਹੀਦੀ ਇਹਨਾਂ ਦੇ ਪਰਚਾ ਹੋਣਾ ਚਾਹੀਦੇ ਅੱਜ ਕੀ ਰਾਜੀ ਆਪਣਾ ਰਾਜੀ ਜੀ ਸਿੰਘ ਜੀ ਕੀ ਹੋਇਆ ਤੁਹਾਨੂੰ ਜੀ ਭਾਈ ਤਾਂ ਹੋਇਆ ਜੀ ਕਿ ਮੈਂ ਜਿਹੜਾ ਕਰਦੇ ਦਾ ਗੁੜਾ ਸੀ ਉਹ ਲੱਗਾ ਉਹਦੇ 'ਚ ਅਦਾ ਕਿ ਬਿਜਲੀ ਬੂਟਕਾ ਬਦਲ ਗਿਆ ਉਹਨੇ ਮੇਰੇ ਕੋ 35000 ਦੇ ਠੱਗੀ ਵਾਰੀ ਮੇਰੀ ਦੁਕਾਨ ਤੇ ਮੀਟਰ ਨੂੰ ਬਦਲ ਗਿਆ ਤੇ ਬਹੁਤ ਦੇ ਵਿੱਚ ਉਹ ਕਾਲਾ ਹੀ ਦੇਚਾ ਜੜਿਆ ਆਪਣੀ ਦੁਕਾਨ ਤੇ ਬੈਠੇ ਆ ਤੇ ਰੋਟੀ ਪਾੜੀ ਛੱਡ ਕੇ ਹਟਿਆ ਤਾਂ ਬੱਜੜਾਈ ਇਹ ਦੁਕਾਨ ਤੇ ਆਇਆ ਤੇ ਬੜੇ ਯਾਰ ਤੋਂ ਤੇ ਕਿਹਾ ਕਿ ਕਿ ਤੂੰ ਉਹਦੇ ਪੈਸੇ ਨਹੀਂ ਦੇਤਾ ਇਹ ਤਾਂ ਫਿਰ ਪਤਾ ਸੀ ਅੱਛੀ ਤੋਂ ਥੋੜੀ ਦਿੱਤਾ ਚੱਕ ਕਿਹਾ ਕਿ ਤਾਂ ਕਿ ਆਹਾਂ ਭਾਜੋ ਬੜੀ ਬਕਵਾਸ ਕਰਦਾ ਜਦੋਂ ਆਹਾਂ ਖਾ ਲੈਣਾ ਤੇ ਫਿਰ ਮਾਰਾ ਤੂੰ ਕਿੱਦਾਂ ਦਾ ਫਾਚਲਾ ਹੈਗਾ ਲੋ ਮਾਰੇ ਫੁੱਟੀ ਦੁਕਾਨ ਤੇ ਤੂੰ ਕਿਹਨਾਂ ਹੋਈ ਆ ਆਡੀ ਦੁਕਾਨ ਕਿੰਨੇ ਬਾਅਦ ਦੇ ਵਿੱਚ ਆਈ ਉਹ ਤਾਂ ਪਾਦ ਕੈਪਚ ਚ ਚਲ ਗਿਆ ਯਾਨੀ ਅਸੀਂ ਘਰ ਦੀ ਤੁਹਾਡੇ ਰੱਖਤਾ ਜੂਗਾ ਆ ਗੱਲਬਾਤ ਕਰਨਾ ਤੇ ਸੱਤੋ ਇਹਨਾਂ ਨੂੰ ਇਹ ਫੜਤੀ ਅਰਸ਼ੀ ਹੋਣੀ ਆਣ ਦੇ ਜਦੋਂ ਹੱਥੋਂ ਕੱਪਜੋ ਨਿਕਲਿਆ ਤੇ ਨਾਲ ਜੋ ਹਾਜਤ ਦੇ ਹਥੀ ਪੈ ਗਏ ਨਾ ਪਹਿਲਾ ਸ਼ੁਕਾ ਬਾਜ਼ੀਟ ਤੋਂ ਦੀਆਂ ਲੱਤਾਂ ਆ ਦੇ ਬੇਸ ਬੋਲ ਮਾਰੇ ਆ ਕੀ ਨਾਹੀ ਉਹਨਾਂ ਦੇ ਤਾਂ ਕਿੰਨੇ ਜਾਣੇ ਸੀ ਜਿਹਨਾਂ ਨੇ ਹਮਲਾ ਕੀਤਾ ਓਏ ਮੇਰੇ ਨਾਲ ਪੰਜ-ਛਤ ਜਾਣੇ ਲਈ ਕਰਸੀ ਸੀਗੇ ਤੇ ਇੱਕ ਦਾ ਨਾਹੀਂ ਕਰਦੇ ਦਾ ਮੋਟਾ ਹੈ ਅਜੀ ਅਲੀ ਅਲੀ ਜਿਹੜੀ ਕੋਈ ਯਾਰ ਨਿਧਰਣ ਦਾ ਖਦੀ ਤੇ ਕਰਦਾ ਹੈ ਤੇ ਉਹ ਤੋਂ ਬਾਅਦ ਇੰਨਾ ਤੇ ਬਾਜਤ ਕੁੱਟਿਆ ਤੇ ਪੋਜ ਜਦ ਤੈ ਵੇਡੂ ਫੋਨ ਕੀਤਾ ਕਿ ਭਰਾ ਮੇਰੇ ਹਾਤੀ ਪਾਗੇ ਤੇ ਮੇਰੇ ਬੜਾ ਦਾ ਭੱਗਿਆ ਤੇ ਅਸੀਂ ਆਪਣੇ ਘਰ ਜਾ ਰਹੇ ਹਾਂ ভাড়া ਕਰਾਈ ਸੰਯੋਗੀ ਤੇ ਦਾਵਾ ਦੇ ਵਿੱਚ ਕਹਾਣੀ ਬੱਝੀ ਆ ਉਹਨਾਂ ਨਾਲ ਕਿਹਾਗੇ ਦੇ ਕਦੇ ਉੱਥੇ ਮੈਂ ਨਿਆ ਸਟਾਟ ਟੋਕਾ ਲਾਉਂਦੀ ਆ ਯਾ ਬਾਤ ਦੇ ਵਿੱਚ ਫਿਰ ਜਦੋਂ ਅਸੀਂ ਹਸਪੀਟਲ ਆਣ ਕੇ ਦਾਖਲ ਹੋ ਗਏ ਆ ਤੇ ਪੋਟਾ ਮੇਰਾ ਤੇ ਭਰਾ ਮੇਰਾ ਤੇ ਵਾਸਤੇ ਪੱਤੋਂ ਲੈਣ ਗਏ ਨੇ ਦੇ ਇਹ ਆੜ ਕੇ ਫਿਰ ਫੁੱਟੇ ਦੇ ਵੀ ਤੇ ਮੇਰੇ ਭਰਾ ਦੇ ਵੀ ਇੱਥੇ ਆਣ ਕੇ ਹੱਥ ਪਾਈ ਹੋਏ ਨੇ ਸ਼ਰੀਆ ਪਤਨਾਸ਼ੀ ਦੀ ਜਨਾਬ ਦਾਦਰ ਵੀ ਕੀਤੀ ਹੈ ਤੇ ਪ੍ਰਸ਼ਾਸਨ ਕੋ ਤੁਸੀ ਕੀ ਮੰਗ ਕਰਦੇ ਜੀ ਪ੍ਰਸ਼ਾਸਨ ਨੂੰ ਤਾਂ ਸਾਫ ਚਾਹੀਦਾ ਹੈ ਕਿ ਇੱਦਾਂ ਨੂੰ ਠੱਲ ਪਾਈ ਜਾ ਜਿਹੜੇ ਬੜੇ ਬਦਮਾਸ਼ ਵਸਤੌਫੂ ਲਾਗੇ ਉੱਤੇ ਪਏ ਨੇ ਤੇ ਹੌਲ ਦੂਰ ਨਾ ਪਰਦੇ ਦਾੋ ਖਿਆਲ ਨੇ ਤੇ ਹੌਲ ਬਦਮਾਸ਼ੀ ਕਰਦੇ ਆ ਜੀ ਸਰ ਬੀਤੀ ਹਤਿਰ ਸ਼ਾਮ ਰਾਤ ਸਮੇ ਇੱਕ ਕੋ ਝਗੜਾ ਹੋਇਆ ਕੀ ਝਗੜਾ ਹੋਇਆ ਕੀ ਕਾਰਵਾਈ ਕੀਤੀ ਜਾ ਰਹੀ ਹੈ ਇਤੇ ਰঞ্জੀਤ ਸਿੰਘ ਆਪਣਾ ਨੀਰਾ ਰੋਡ ਤੇ ਉਹਦੀ ਦੁਕਾਨ ਹੈ ਜੇ ਅ ਮੈਡੀਕਲ ਦੀ ਦੇਸੀ ਦਵਾਈਆਂ ਦਿੰਦਾ ਉਹ ਆਪਣੇ ਕਾਰ ਨੂੰ ਜਲ ਜਾ ਰਿਹਾ ਸੀ ਹਾਲੀਵਾਲ ਰੋਡ ਤੇ ਉਹਨਾਂ ਨੂੰ ਦੂਸਰੀ ਪਾਰਟੀ ਅਸ਼ੀਸ਼ ਪਾਰਟੀ ਸੀ ਉਹਨਾਂ ਨੇ ਉਹ ਮੋਟਰਸਾਈਕਲ ਤੇ ਸੀ ਉਹਨੂੰ ਚੰਗੀ ਉਹਦੀ ਮਾਰਕਟਾਈ ਕੀਤੀ ਮੋਟਰਸਾਈਕਲ ਤੇ ਪੰਨਿਆ ਇਹ ਜਦੋਂ ਉਥੇ ਦਾਖਲ ਹੋ ਗਿਆ ਰঞ্জੀਤ ਸਿੰਘ ਤੇ ਉਥੇ ਆਪਣੇ ਬੇਟੇ ਨੂੰ ਨਾਲ ਲੈ ਗਿਆ ਤੇ ਨਾਲ ਆਪਣਾ ਨੌਕਰ ਗੌਰਵ ਨੂੰ ਵੀ ਲੈ ਗਿਆ ਸੀ ਉਥੇ ਉਹਨੂੰ ਦਾਖਲ ਕਰਾਇਆ ਉਸ ਤੋਂ ਬਾਅਦ ਵੀ ਜੋ ਦੂਸਰੀ ਪਾਰਟੀ ਜਿਹੜੀ ਅਸ਼ੀਸ਼ ਉਹਨਾਂ ਦੇ ਵੀ ਸੱਟਾਂ ਲੱਗੀਆਂ ਹੋਣਗੀਆਂ ਉਹ ਜਦੋਂ ਉੱਥੇ ਆਏ ਨੇ ਉੱਥੇ ਇਹਨਾਂ ਦਾ ਇੱਕ ਵਾਰੀ ਫੇਰ ਕਾਫੀ ਝਗੜਾ ਹੋ ਗਿਆ ਅਸ਼ੀਸ਼ ਪਾਰਟੀ ਦਾ ਉਹਦੇ ਵਿੱਚ ਇਹਨਾਂ ਦੇ ਖੂਰ ਲੱਗ ਗਈਆਂ ਸੱਟਾਂ ਤੇ ਅਸ਼ੀਸ਼ ਪਾਰਟੀ ਦੇ ਵੀ ਤਿੰਨ ਬੰਦਿਆਂ ਤੇ ਲੱਗੀਆਂ ਸੀਸ ਦੇ ਵਿੱਚ ਜਿਹੜੇ ਉਹਨਾਂ ਤੋਂ ਅਜੇ ਤੇ ਗੁਰਜੀਤ ਜਿਹੜੇ ਕਮੰਤ ਰਾਜ ਕਾਂਦੀ ਕੈਂਪ ਦੇ ਸੀ ਉਹਨਾਂ ਦੇ ਲੱਗੀਆਂ ਸੱਟਾਂ ਤੇ ਪਲੱਸ ਇਹਦਾ ਜਦੋਂ ਦੂਸਰੀ ਵਾਰੀ ਜਿਹੜੀ ਲੜਾਈ ਹੋਈ ਉਹਦੇ ਵਿੱਚ ਰਣਜੀਤ ਸਿੰਘ ਦਾ ਬੇਟਾ ਰੰਜੋਤ ਤੇ ਨਾਲ ਉਹਨਾਂ ਦਾ ਨੌਕਰ ਜਿਹੜਾ ਗੌਰਵ ਉਹਦੇ ਵਿੱਚ ਛੱਟਾਂ ਲੱਗੀਆਂ ਨੇ ਐਮਐਲਏ ਰਕਟੀਆਂ ਹਜੇ ਤੱਕ ਐਮਐਲਏ ਰੀਸੀਵ ਨਹੀਂ ਹੋਈਆਂ ਜਿਸ ਤਰ੍ਹਾਂ ਦੀ ਆਂਦੀ ਕਿ ਉਹਦੇ ਮੁਤਾਬਕ ਕਾਰਵਾਈ ਚੱਲਦੀ ਹੈ